akashvani Jalandhar ਤੋਂ ਇੱਕ ਵਿਸ਼ੇਸ਼ ਚਰਚਾ ਪ੍ਰੋਗਰਾਮ ਲੈ ਕੇ ਮੈਂ ਚੰਚਲ ਸ਼ਰਮਾ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ। ਸਰੋਤਿਓ, ਪ੍ਰੀਖਿਆਵਾਂ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੁੰਦੀਆਂ ਨੇ, ਜੋ ਯੋਗਤਾ ਅਤੇ ਅਯੋਗਤਾ ਦਰਮਿਆਨ ਫਰਕ ਦੱਸਣ ਲਈ ਬਹੁਤ ਜ਼ਰੂਰੀ ਨੇ। ਪਰ ਜੇਕਰ ਪ੍ਰੀਖਿਆਵਾਂ 'ਚ ਪਾਰਦਰਸ਼ਤਾ ਦੀ ਘਾਟ ਹੋਵੇ, ਬੇਨਿਯਮੀਆਂ ਪਾਈਆਂ ਜਾਣ, ਤਾਂ ਯੋਗਤਾ ਦੇ ਮਿਆਰ ਤੇ ਵੀ ਸਵਾਲੀਆ ਚਿੰਨ੍ਹ ਖੜ੍ਹੇ ਹੁੰਦੇ ਨੇ। ਸੋ ਇਸੇ ਸਿਲਸਿਲੇ ਤੇ ਅੱਜ ਅਸੀਂ ਗੱਲ ਕਰਾਂਗੇ ਪ੍ਰੀਖਿਆਵਾਂ 'ਚ ਪਾਰਦਰਸ਼ਤਾ ਅਤੇ ਕੇਂਦਰ ਸਰਕਾਰ ਵੱਲੋਂ ਇਸ ਬਾਰੇ ਚੁੱਕੇ ਜਾ ਰਹੇ ਕਦਮਾਂ ਤੇ। ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸੇਵਾਮੁਕਤ ਪ੍ਰਿੰਸੀਪਲ ਅਤੇ ਸਿੱਖਿਆਵਿਦ ਸ਼੍ਰੀ ਅਵਤਾਰ ਸਿੰਘ ਢੀਂਡਸਾ ਜੀ, ਜੋ ਸਿੱਖਿਆ ਖੇਤਰ ਨਾਲ ਜੁੜੇ ਬਹੁਤ ਸਾਰੇ ਅਦਾਰਿਆਂ ਦੇ ਵਿੱਚ ਆਪਣੀਆਂ ਵੱਖ-ਵੱਖ ਸੇਵਾਵਾਂ ਦੇ ਰਹੇ ਨੇ। ਅਵਤਾਰ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਅਵਤਾਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਹਾਲ ਹੀ ਦੇ ਵਿੱਚ 5 ਮਈ ਨੂੰ ਜਿਹੜੀ ਨੀਟ ਦੀ ਪ੍ਰੀਖਿਆ ਹੋਈ, ਰਾਸ਼ਟਰੀ ਪੱਧਰ ਤੇ ਪ੍ਰੀਖਿਆ ਹੁੰਦੀ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਬੱਚੇ ਨੇ ਇਹ ਪ੍ਰੀਖਿਆ ਦਿੰਦੇ ਨੇ।
ਜੀ
ਉਸੇ ਤਰ੍ਹਾਂ 18 ਜੂਨ ਨੂੰ UGC ਵੱਲੋਂ ਵੀ ਇਮਤਿਹਾਨ ਲਿਆ ਗਿਆ, ਉਸ ਨੂੰ ਵੀ ਰੱਦ ਕਰ ਦਿੱਤਾ ਗਿਆ। ਤੋ ਜਦੋਂ ਪ੍ਰੀਖਿਆਵਾਂ 'ਚ ਬੇਨਿਯਮੀਆਂ ਪਾਈਆਂ ਜਾਣ ਤੇ ਉਹਨਾਂ ਨੂੰ ਬਾਅਦ 'ਚ ਰੱਦ ਕਰ ਦਿੱਤਾ ਜਾਵੇ, ਤਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਬੜਾ ਅਹਿਮ ਮੁੱਦਾ ਹੈ, ਸਪੈਸ਼ਲੀ ਸਾਰੇ ਭਾਰਤ ਦਾ ਕੀ ਹੁਣ ਦੁਨੀਆ ਦੇ ਵਿੱਚ ਇਹਦੀਆਂ ਗੱਲਾਂ ਹੋ ਰਹੀਆਂ ਨੇ।
ਜੀ।
ਸਿੱਖਿਆ ਦੇ ਵਿੱਚ ਸਿੱਖਿਆ ਪਹਿਲਾਂ ਦੇਣੀ ਇੰਸਟੀਚਿਊਸ਼ਨ ਦਾ ਕੰਮ ਹੈ, ਪਰ ਉਹਦੀ ਪ੍ਰੋਪਰ ਇਵੈਲੂਏਸ਼ਨ ਕਰਨੀ ਇਹ ਬੜੀ ਜ਼ਰੂਰੀ ਹੋ ਜਾਂਦੀ ਹੈ।
ਜੀ।
ਹੁਣ ਇਹ ਜਿਹੜੀ ਇਵੈਲੂਏਸ਼ਨ ਹੈ ਦੋ ਤਰ੍ਹਾਂ ਦੀ ਹੁੰਦੀ ਹੈ, ਜਾਂ ਤਾਂ ਅੱਗੇ ਇੰਸਟੀਚਿਊਸ਼ਨ ਦੇ ਵਿੱਚ ਦਾਖਲੇ ਲਈ ਚੋਣ ਕੀਤੀ ਜਾਵੇ ਜਾਂ ਫਿਰ ਨੌਕਰੀਆਂ ਵਾਸਤੇ ਚੋਣ ਕੀਤੀ ਜਾਵੇ। ਜਿਵੇਂ ਤੁਸੀਂ ਹੁਣ ਇਸੇ ਗੱਲ ਤੇ ਗੱਲ ਕੀਤੀ ਹੈ ਕਿ ਜਿਹੜੀ ਪ੍ਰੀਖਿਆ ਹੁਣੇ-ਹੁਣੇ ਹੋਈ ਹੈ, ਜਿਹੜੀ ਕਿ ਆਪਣੀ ਨੀਟ ਦੀ ਪ੍ਰੀਖਿਆ ਹੈ।
ਜੀ।
ਸੋ ਅਸਲ ਵਿੱਚ ਦੇਖਿਆ ਜਾਵੇ ਕਿ ਮੈਂ ਇੱਕ ਮਿੰਟ ਦੇ ਵਿੱਚ ਪੁਰਾਣਾ ਥੋੜ੍ਹਾ ਜਿਹਾ ਦੱਸਾਂਗਾ ਕਿ ਕਿਸੇ ਟਾਈਮ ਤੇ ਕਾਲਜਾਂ ਦੀ, ਸਕੂਲਾਂ ਦੀ ਮੈਰਿਟ ਲਿਸਟ ਦੇ ਆਧਾਰ ਤੇ ਹੀ ਮੈਡੀਕਲ ਵਿੱਚ ਦਾਖਲੇ ਹੋ ਜਾਂਦੇ ਸੀ। ਉਦੋਂ ਇਹ ਕਹਿੰਦੇ ਹੁੰਦੇ ਸੀ ਵੀ ਜੇ 70% ਨੰਬਰ ਆ ਗਏ ਤਾਂ ਤੁਹਾਡਾ MBBS ਵਿੱਚ ਦਾਖਲਾ ਹੋ ਜਾਏਗਾ। ਪਰ ਉਸ ਤੋਂ ਬਾਅਦ ਕੀ ਹੋਇਆ ਕਿ ਇਹ ਬੇਨਿਯਮੀਆਂ ਸੀ ਕਿ ਲੋਕ ਪ੍ਰੈਕਟੀਕਲਾਂ ਵਿੱਚ ਨੰਬਰ ਲਗਾ ਦਿੰਦੇ ਸੀ। ਫਿਰ ਸਰਕਾਰਾਂ ਨੇ ਸੋਚਿਆ ਕਿ ਨਹੀਂ, ਇੱਕ ਕੰਪੀਟੀਟਿਵ ਐਗਜ਼ਾਮ ਹੋਣਾ ਚਾਹੀਦਾ ਤਾਂ ਕਿ ਅੱਛੀ ਕੁਆਲਿਟੀ ਦੇ ਡਾਕਟਰ ਬਣਨ। ਬੜਾ ਅੱਛਾ ਕਦਮ ਸੀ। ਸੋ ਇਹ ਕਦਮ ਸਾਰੀਆਂ ਸਟੇਟਸ ਪਲੱਸ ਅੱਜ ਕੱਲ੍ਹ ਪਲੱਸ 2 ਹੈ, ਪਹਿਲਾਂ ਪ੍ਰੀ ਮੈਡੀਕਲ ਹੁੰਦੀ ਸੀ, ਉਸ ਤੋਂ ਬਾਅਦ ਇਹ ਟੈਸਟ ਹੁੰਦਾ ਹੁੰਦਾ ਸੀਗਾ। ਫਿਰ ਕੀ ਹੋਇਆ ਕਿ ਇਸ ਟੈਸਟ ਦੇ ਵਿੱਚ ਕੀ ਸੀਗਾ ਕਿ ਹਰੇਕ ਸਟੇਟ ਨੇ ਆਪਣੇ ਸੀਟਾਂ ਲਈ ਆਪਣਾ PMT ਲੈ ਲੈਣਾ ਕੰਪੀਟੀਸ਼ਨ, ਅਤੇ ਜਿਹੜੀਆਂ 15% ਸੀਟਾਂ ਆਊਟ ਆਫ ਸਟੇਟ ਚੋਂ ਭਰਤੀਆਂ ਕਰਨੀ ਹੁੰਦੀਆਂ ਸੀ, ਉਹਨਾਂ ਲਈ ਇੱਕ ਕਾਮਨ ਟੈਸਟ ਜਿਹੜਾ ਸੀ CBSE conduct ਕਰ ਦਿੰਦੀ ਸੀ, ਜਿਹਨੂੰ ਆਲ ਇੰਡੀਆ PMT ਕਹਿੰਦੇ ਹੁੰਦੇ ਸੀ।
ਜੀ।
ਸੋ ਇਹੋ ਜਿਹੀਆਂ ਪ੍ਰੀਖਿਆ ਚੱਲਦੀਆਂ ਰਹੀਆਂ, ਉਹਨਾਂ ਵਿੱਚ ਬੇਨਿਯਮੀਆਂ ਦੀ ਇੰਨੀ ਜ਼ਿਆਦਾ ਹੋ ਹੱਲਾ ਨਹੀਂ ਮੱਚਿਆ ਅਤੇ ਹੋਈਆਂ ਵੀ ਨਹੀਂ। ਪਰੰਤੂ ਹੁਣ ਇਹ ਜਿਹੜਾ ਸਿਸਟਮ ਸੀਗਾ, ਜਦੋਂ national ਲੈਵਲ ਤੇ ਇਸ ਨੂੰ ਨੀਟ ਦੇ ਰੂਪ 'ਚ ਲਿਆਂਦਾ ਗਿਆ, ਤਾਂ ਹੀ ਸਾਡੇ ਸਾਹਮਣੇ ਕੁਝ ਸਮੱਸਿਆਵਾਂ ਖੜੀਆਂ ਹੋਈਆਂ।
ਅਵਤਾਰ ਜੀ, ਇਹ ਜ਼ਰੂਰ ਜਾਣਨਾ ਚਾਹੂੰਗੀ ਕਿ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਵੀ ਕੋਈ ਇਮਤਿਹਾਨ ਹੁੰਦਾ ਤਾਂ ਬਹੁਤ ਜ਼ਿਆਦਾ ਪੁਲਿਸ ਪ੍ਰਸ਼ਾਸਨ ਵੱਲੋਂ ਸਖਤਾਈ ਵਰਤੀ ਜਾਂਦੀ ਹੈ। ਸਰਕਾਰ ਵੀ, ਚਾਹੇ ਉਹ ਸੂਬੇ ਦਾ ਕੋਈ ਪੇਪਰ ਹੁੰਦਾ ਹੈ, ਕੋਈ ਇਮਤਿਹਾਨ ਹੁੰਦਾ, ਚਾਹੇ ਉਹ ਕੌਮੀ ਪੱਧਰ 'ਤੇ ਕੋਈ ਇਮਤਿਹਾਨ ਹੋਵੇ, ਬਹੁਤ ਜ਼ਿਆਦਾ ਸਖਤੀ ਹੋਣ ਦੇ ਬਾਵਜੂਦ ਵੀ ਜਦੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲਦੀਆਂ ਨੇ ਔਰ ਇਸ ਤਰ੍ਹਾਂ ਦੀ ਜਦੋਂ ਬੇਨਿਯਮੀਆਂ ਪਾਈਆਂ ਜਾਂਦੀਆਂ ਨੇ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਘਾਟ ਕਿੱਥੇ ਹੁੰਦੀ ਹੈ, ਚੂਕ ਕਿੱਥੇ ਹੁੰਦੀ ਹੈ?
ਜੀ ਹਾਂ, ਇਸ ਗੱਲ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਜਿਸ ਤਰ੍ਹਾਂ NTA ਬਣਾਈ ਗਈ 2017 ਤੋਂ, NTA ਜਿਹੜੀ ਸੀਗੀ ਇਹ ਪੇਪਰ ਲੈ ਰਹੀ ਹੈ ਨੀਟ ਦਾ, national ਲੈਵਲ ਦੇ ਹੋਰ ਵੀ ਐਗਜ਼ਾਮ ਲੈ ਰਹੀ ਹੈ, ਪਰੰਤੂ ਹੁਣ ਫਰਕ ਕਿੱਥੇ ਹੈ?
ਜੀ, ਜੀ,
ਜੇਕਰ ਅਸੀਂ ਇਸ ਨੀਟ ਦੀ ਗੱਲ ਕਰੀਏ ਤਾਂ ਸਾਰੇ ਇੰਡੀਆ ਵਿੱਚ 4750 ਤਾਂ ਇਹਨਾਂ ਨੂੰ ਸੈਂਟਰ ਬਣਾਉਣੇ ਪਏ ਅਤੇ 571 ਸ਼ਹਿਰਾਂ ਦੇ ਵਿੱਚ ਇਹ ਸੈਂਟਰ ਵੰਡੇ ਹੋਏ ਸੀਗੇ।
ਜੀ।
ਹੁਣ ਦੇਖਿਆ ਇਹ ਜਾਵੇ ਕਿ NTA ਨੇ ਆਪਣੇ ਵੱਲੋਂ ਤਾਂ ਪੇਪਰ ਬਣਾ ਵੀ ਦਿੱਤਾ, ਭੇਜ ਵੀ ਦਿੱਤਾ, ਪਰੰਤੂ ਹੁਣ ਜਦੋਂ ਸੈਂਟਰ ਵਿੱਚ ਪਹੁੰਚ ਗਿਆ, ਜਿਹੜਾ ਕਿ ਇਹ ਪੇਪਰ ਸੀ ਹੁਣ ਪੈਨ ਤੇ ਪੇਪਰ ਉੱਪਰ ਕਰਨਾ ਸੀਗਾ, ਸੈਂਟਰ 24 ਘੰਟੇ ਪਹਿਲਾਂ ਪਹੁੰਚ ਗਿਆ ਸੈਂਟਰ ਦੇ ਉੱਤੇ। ਹੁਣ ਉੱਥੇ ਦਾ ਜਿਹੜਾ ਕੰਟਰੋਲਰ ਹੈ, ਉੱਥੇ ਦਾ ਜਿਹੜਾ ਡਾਇਰੈਕਟਰ ਹੈ, ਹੁਣ ਉਸ ਦੀ ਇੰਟੈਗ੍ਰਿਟੀ ਜਿਹੜੀ ਹੈਗੀ ਹੈ ਉਹਦੇ ਉੱਤੇ NTA ਦਾ ਕੰਟਰੋਲ ਨਹੀਂ ਹੈ। NTA directions ਤਾਂ ਦੇ ਸਕਦੀ ਹੈ ਕਿ ਇੱਦਾਂ ਕਰਨਾ, ਇੱਦਾਂ ਕਰਨਾ।
ਬਿਲਕੁਲ।
ਸੋ ਇਸ ਕਰਕੇ ਸਭ ਤੋਂ ਵੱਡਾ ਕੁਐਸਚਨ ਜਿਹੜਾ ਹੈਗਾ ਉਹ ਇਹ ਹੁੰਦਾ ਹੈ ਕਿ ਸੈਂਟਰ ਦੇ ਉੱਤੇ ਜਿੱਥੇ ਪੇਪਰ ਪਹੁੰਚਦੇ ਨੇ, ਸਭ ਤੋਂ ਪਹਿਲਾਂ ਲੀਕੇਜ ਦਾ ਜਿਹੜਾ ਸਮੱਸਿਆ ਹੈ ਉੱਥੋਂ ਆਉਣ ਦੀ ਸੰਭਾਵਨਾ ਹੈ। ਜਿਵੇਂ ਕਿ ਹੁਣ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਇਆ ਕਿ ਇਹ ਜਿਹੜਾ ਪੇਪਰ ਸੀ ਪਟਨੇ ਤੋਂ ਅਤੇ ਝਾਰਖੰਡ ਦੇ ਵਿੱਚੋਂ ਦੋ ਥਾਂ ਤੋਂ, ਹਜ਼ਾਰੀਬਾਗ ਜਿਹੜਾ ਉੱਥੇ ਝਾਰਖੰਡ ਦਾ ਇੱਕ ਸੈਂਟਰ ਸੀਗਾ, ਸ਼ਹਿਰ ਸੀਗਾ, ਉੱਥੋਂ ਇਹ ਹੋਇਆ। ਸੋ ਇਸ ਕਰਕੇ ਅਸੀਂ ਇਹ ਕਵਾਂਗੇ ਕਿ ਇਹ ਐਗਜ਼ਾਮ ਕੰਡਕਟ ਕਰਨ ਦੇ ਲਈ ਇਮਾਨਦਾਰੀ ਅਤੇ ਨੈਤਿਕਤਾ ਦੀ ਬਹੁਤ ਜ਼ਰੂਰਤ ਹੈ, ਜਿਹੜੀ ਕਿ ਕਿਤੇ ਨਾ ਕਿਤੇ ਸਾਨੂੰ ਹੁਣ ਖੁਰਦੀ ਨਜ਼ਰ ਆ ਰਹੀ ਹੈ।
ਜੀ ਬਿਲਕੁਲ, ਮੈਂ ਸਹਿਮਤ ਹਾਂ ਜੀ ਤੁਹਾਡੀਆਂ ਇਹਨਾਂ ਸਾਰੀਆਂ ਗੱਲਾਂ ਦੇ ਨਾਲ। ਸੋ ਇਹ ਵੀ ਜਾਣਨਾ ਚਾਹੂੰਗੀ ਕਿ ਜਦੋਂ ਇਮਤਿਹਾਨ ਹੁੰਦਾ ਨਾ, ਜ਼ਰੂਰੀ ਨਹੀਂ ਕਿ ਉਸੇ ਹੀ ਦਿਨ, ਇਮਤਿਹਾਨ ਤੋਂ ਬਹੁਤ ਸਾਲ ਪਹਿਲਾਂ ਹੀ ਜਿਹੜੇ ਬੱਚੇ ਔਰ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਮਾਪੇ ਤੇ ਅਧਿਆਪਕ ਵੀ ਕੁਝ ਸੁਪਨੇ ਸੰਜੋਣ ਲੱਗਦੇ ਨੇ ਕਿ ਸਾਡਾ ਬੱਚਾ ਪੇਪਰ ਕਲੀਅਰ ਕਰੂਗਾ ਔਰ ਇਮਾਨਦਾਰੀ ਨਾਲ ਪੜ੍ਹ ਕੇ ਅੱਗੇ ਕਿਸੇ ਅੱਛੇ ਮੁਕਾਮ 'ਤੇ ਪਹੁੰਚੂਗਾ।
ਜੀ
ਤੇ ਜਿਹੜੇ ਬੱਚੇ ਇਮਾਨਦਾਰੀ ਨਾਲ ਪੜ੍ਹ ਰਹੇ ਨੇ, ਸਾਰੇ ਬੱਚੇ ਇਮਾਨਦਾਰੀ ਨਾਲ ਤਿਆਰੀ ਕਰਦੇ ਨੇ, ਪਰ ਜਦੋਂ ਕੁਝ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਤਾਂ ਕੀ ਕਹੋਗੇ ਅਵਤਾਰ ਜੀ ਕਿ ਉਹਨਾਂ ਦੇ ਮਾਪਿਆਂ 'ਤੇ, ਅਧਿਆਪਕਾਂ 'ਤੇ, ਖਾਸ ਕਰ ਉਹਨਾਂ ਬੱਚਿਆਂ 'ਤੇ ਜਿਹੜੇ ਸਖਤ ਮਿਹਨਤ ਕਰਦੇ ਨੇ, ਆਪਣੇ ਜ਼ਿੰਦਗੀ ਦੇ ਉਹਨਾਂ ਹਾਲਾਤਾਂ ਨਾਲ ਲੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਜਿਹੇ ਅਨਸਰਾਂ ਵੱਲੋਂ ਕੀਤੀਆਂ ਗਈਆਂ ਇਹ ਜਿਹੜੀਆਂ ਕਾਰਵਾਈਆਂ ਨੇ ਉਹਨਾਂ ਦੇ ਮਾਪਿਆਂ, ਅਧਿਆਪਕਾਂ ਤੇ ਬੱਚਿਆਂ ਦੇ ਮਾਨਸਿਕ ਤੌਰ 'ਤੇ ਕਿਸ ਤਰ੍ਹਾਂ ਉਹਨਾਂ ਨੂੰ ਪ੍ਰਭਾਵਿਤ ਕਰਦੀਆਂ ਨੇ?
ਜੀ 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 ਹਾਂ, ਦੇਖੋ ਇਹਦੇ ਵਿੱਚ ਇੱਕ ਚੀਜ਼ ਜਿਹੜੀ ਹੈਗੀ ਹੈ ਕਿ ਹਰ ਇੱਕ ਬੰਦਾ ਆਪਣੇ ਜੀਵਨ ਦੇ ਵਿੱਚ ਸ਼ਾਰਟਕਟ ਭਾਲਦਾ। ਇਹ ਉਹ ਲੋਕ ਨੇ ਸ਼ਾਰਟਕਟ ਭਾਲਣ ਵਾਲੇ ਜਿਹੜੇ ਮਿਹਨਤ ਨਹੀਂ ਕਰਨਾ ਚਾਹੁੰਦੇ।
ਜਿਵੇਂ ਤੁਸੀਂ ਹੁਣੇ ਕਿਹਾ ਕਿ ਕੁਝ ਬੱਚੇ 2-2 ਸਾਲ ਇੰਨੀ ਮਿਹਨਤ ਕਰਦੇ ਨੇ, ਪੇਰੈਂਟਸ ਵੀ ਲੱਗੇ ਰਹਿੰਦੇ ਨੇ ਦਿਨ ਰਾਤ ਉਹਨਾਂ ਨਾਲ, ਉਹ ਇਮਾਨਦਾਰੀ ਨਾਲ ਆਪਣੀ ਮਿਹਨਤ ਕਰਦੇ ਨੇ, ਪਰੰਤੂ ਕੁਝ ਲੋਕ ਜਿਹੜੇ ਸ਼ਾਰਟਕਟ ਭਾਲਦੇ ਨੇ।
ਬਿਲਕੁਲ।
ਹੁਣ ਇਹ ਸ਼ਾਰਟਕਟ ਕੀ ਹੈਗੇ ਨੇ? ਇਹ ਸ਼ਾਰਟਕਟ ਜਿਸ ਤਰ੍ਹਾਂ ਕਿ ਇੰਪਰਸੋਨੇਸ਼ਨ, ਕਿਸੇ ਦੀ ਥਾਂ ਤੇ ਕੋਈ ਹੋਰ ਬੰਦਾ ਬਿਠਾ ਦੇਣਾ।
ਜੀ।
ਇਹ ਕੇਸ ਆਇਆ ਸੀ ਅਸਾਮ ਦੇ ਵਿੱਚ, 2020 ਦੇ ਵਿੱਚ ਸਾਹਮਣੇ ਆਇਆ। ਉੱਥੇ ਇੱਕ ਲੜਕਾ ਜਿਹੜਾ ਸੀ, ਪਹਿਲਾਂ ਉਸ ਨੂੰ ਕਿਹਾ ਗਿਆ ਕਿ ਤੂੰ ਫੇਲ ਹੋ ਗਿਆ ਅਤੇ ਫਿਰ ਕਿਹਾ ਗਿਆ ਕਿ ਨਹੀਂ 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 ਜੀ, ਇਹ ਤਾਂ ਐਸਟੀ ਦੇ ਵਿੱਚੋਂ ਟੌਪਰ ਹੈ। ਜਦੋਂ ਰੀਚੈਕਿੰਗ ਹੋਈ ਫੇਰ ਰੌਲਾ ਪੈ ਗਿਆ। ਫਿਰ ਐਨਟੀਏ ਨੇ ਕਿਹਾ ਕਿ ਨਹੀਂ ਨਹੀਂ, ਪਹਿਲਾ ਰਿਜ਼ਲਟ ਹੀ ਠੀਕ ਹੈ। ਹੁਣ ਇੱਥੇ ਪ੍ਰੋਬਲਮਸ ਕੀ ਹੈਗੀਆਂ ਨੇ?
ਹੂੰ ਹੂੰ
ਹੁਣ ਉਸ ਬੱਚੇ ਤਾਂ ਚਲੋ ਇਹ ਤਾਂ ਇੱਕ ਬੱਚੇ ਦੀ ਉਦਾਹਰਨ ਮੈਂ ਦੇਤੀ ਹੈ। ਇਸੇ ਤਰ੍ਹਾਂ ਜਿਹੜੇ ਇਮਾਨਦਾਰ ਬੱਚੇ ਨੇ, ਜਦੋਂ ਕਿਤੇ ਪੇਪਰ ਲੀਕ ਹੁੰਦਾ ਹੈ ਜਾਂ ਕੋਈ ਸ਼ਾਰਟਕਟ ਤਰੀਕਾ ਲੋਕ ਵਰਤਦੇ ਨੇ, ਜਿਵੇਂ ਬੱਚੇ ਦੀ ਥਾਂ ਤੇ ਦੂਜਾ ਬੱਚਾ ਬਿਠਾ ਦਿੱਤਾ, ਉਦੋਂ ਕੀ ਹੁੰਦਾ ਹੈ ਕਿ ਇਮਾਨਦਾਰ ਬੱਚਿਆਂ ਦਾ ਅਤੇ ਪੇਰੈਂਟਸ ਦਾ ਸੱਚਮੁੱਚ ਦਿਲ ਟੁੱਟ ਜਾਂਦਾ ਹੈ ਅਤੇ ਉਹਨਾਂ ਤੇ ਮਾਨਸਿਕ ਤੌਰ ਤੇ ਇੰਨਾ ਜ਼ਿਆਦਾ ਭਾਰ ਪੈ ਜਾਂਦਾ ਹੈ ਕਿ ਜਦੋਂ ਪੇਪਰ ਉਹਨਾਂ ਦੂਜੇ ਲੋਕਾਂ ਕਰਕੇ ਪੋਸਟਪੋਨ ਹੋ ਜਾਂਦਾ ਹੈ, ਕੈਂਸਲ ਹੋ ਜਾਂਦਾ ਹੈ, ਤਾਂ ਇਮਾਨਦਾਰ ਬੱਚਿਆਂ ਲਈ ਮਿਹਨਤ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਹੈ।
ਜੀ।
ਜਿਸ ਤਰ੍ਹਾਂ ਹੁਣੇ ਆਇਆ, ਇਸ ਦੇ ਵਿੱਚ ਕਿਹਾ ਗਿਆ ਕਿ ਅਸੀਂ ਜੀ ਕੁਝ ਬੱਚੇ ਲੇਟ ਆਏ ਸੀਗੇ। ਦੇਖੋ, ਇਹ ਪੈਨ ਤੇ ਪੇਪਰ ਤੇ ਕਰਨ ਵਾਲਾ ਪੇਪਰ ਸੀ। ਲੇਟ ਟਾਈਮ ਅਸੀਂ ਉੱਥੇ ਕੈਲਕੂਲੇਟ ਕਰ ਸਕਦੇ ਹਾਂ ਜਿੱਥੇ ਆਨਲਾਈਨ ਕੰਪਿਊਟਰ ਤੇ ਐਗਜ਼ਾਮ ਹੋ ਰਿਹਾ, ਕਿਉਂਕਿ ਉੱਥੇ ਬੱਚਾ ਕਦੋਂ ਉਹਨੂੰ ਖੋਲਦਾ ਸਿਸਟਮ ਨੂੰ ਤੇ ਕਦੋਂ ਸਟਾਰਟ ਕਰਦਾ, ਉੱਥੇ ਟਾਈਮ ਕੈਲਕੂਲੇਟ ਕੀਤਾ ਜਾ ਸਕਦਾ ਹੈ।
ਬਿਲਕੁਲ।
ਪਰੰਤੂ ਪੈਨ ਦੇ ਪੇਪਰ ਦੇ ਵਿੱਚ ਜਦੋਂ ਕਿ ਅੱਧਾ ਘੰਟਾ ਪਹਿਲਾਂ ਸਭ ਦੀ ਐਂਟਰੀ ਹੀ ਬੰਦ ਕਰ ਦਿੱਤੀ ਜਾਂਦੀ ਹੈ ਕਿ ਕੋਈ ਜਾਏਗਾ ਨਹੀਂ, ਸਾਰੇ ਬੱਚੇ ਸੀਟਾਂ ਤੇ ਪਹਿਲਾਂ ਹੁੰਦੇ ਨੇ, ਤਾਂ ਉੱਥੇ ਲੇਟ ਹੋਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਇਸ ਕਰਕੇ ਹੁਣ ਇਹ ਜਿਹੜੇ ਬੱਚੇ ਸੀਗੇ, ਹੈਗੇ ਤਾਂ ਇਹ ਗਿਣਤੀ ਵਿੱਚ ਜਿਹੜਾ ਮੰਨਿਆ ਗਿਆ ਕਿ 1563 ਬੱਚੇ ਹੀ ਸੀਗੇ ਜਿਨ੍ਹਾਂ ਨੂੰ ਗ੍ਰੇਸ ਮਾਰਕਸ ਦਿੱਤੀ, ਪਰੰਤੂ ਇਹ 1563 ਬੱਚੇ ਮੈਨੂੰ ਲੱਗਦਾ ਹੈ ਕਿ ਉਹ ਸ਼ਾਰਟਕਟ ਮੈਥਡ ਵਾਲੇ ਸੀਗੇ, ਜਿਨ੍ਹਾਂ ਨੇ ਕਿ ਬਾਕੀ ਜਿਹੜੇ ਸੀਗੇ 24 ਲੱਖ ਬੱਚਿਆਂ ਨੇ ਦਿੱਤਾ ਸੀਗਾ ਅਤੇ ਬਾਕੀ ਲੱਖਾਂ ਲੋਕ ਬੱਚੇ, ਉਹਨਾਂ ਦੇ ਮਾਪੇ ਬੜੇ ਪ੍ਰਭਾਵਿਤ ਹੋਏ। ਇਹ ਗੱਲ ਸਹੀ ਹੈ ਕਿ ਉਹ ਤਾਂ ਮਾਨਸਿਕ ਪੱਧਰ ਤੇ ਇਸ ਟਾਈਮ ਤੇ ਬਹੁਤ ਹੀ ਕ੍ਰੈਸ਼ ਹੀ ਹੋ ਗਏ ਹੋਣਗੇ ਅਤੇ ਉਹਨਾਂ ਦੀ ਹਾਲਤ ਤਾਂ ਪੁੱਛਿਆ ਹੀ ਜਾਣੀ ਦੀ ਹੈ।
ਸੋ ਸਰ, ਤੁਹਾਡੇ ਤੋਂ ਹੁਣ ਇਹ ਜਾਣਨਾ ਚਾਹੂੰਗੀ ਕਿ ਸਰਕਾਰ ਹੁਣ ਇਸ ਮੁੱਦੇ ਨੂੰ ਹੱਲ ਕਰਨ ਲਈ ਔਰ ਲੋਕਾਂ ਤੇ ਖਾਸ ਕਰ ਵਿਦਿਆਰਥੀਆਂ ਦੇ ਵਿੱਚ ਸਿੱਖਿਆ ਪ੍ਰਣਾਲੀ ਦੇ ਵਿੱਚ ਜਿਹੜਾ ਇੱਕ ਸਵਾਲੀਆ ਨਿਸ਼ਾਨ ਲੱਗ ਗਿਆ, ਉਸ ਨੂੰ ਹਟਾਉਣ ਦੇ ਲਈ ਤੇ ਵਿਦਿਆਰਥੀਆਂ ਦੇ ਵਿੱਚ ਇੱਕ ਪਾਰਦਰਸ਼ਤਾ ਦੀ ਜਿਹੜੀ ਇੱਕ ਮਿਆਰ ਹੈ ਉਹਨੂੰ ਕਾਇਮ ਕਰਨ ਤੇ ਉਹਨਾਂ ਦੇ ਭਰੋਸੇ ਨੂੰ ਜਿੱਤਣ ਦੇ ਲਈ ਹੁਣ ਕੀ ਕਦਮ ਚੁੱਕ ਰਹੀ ਹੈ, ਉਹਦੇ ਬਾਰੇ ਜਾਣਨਾ ਚਾਹਾਂਗੇ ਤੁਹਾਡੇ ਤੋਂ।
ਅਸਲ 'ਚ ਕੀ ਹੈ ਕਿ ਇਹ ਜਿਹੇ ਮੁੱਦੇ ਪੋਲੀਟੀਸਾਈਜ਼ ਨਹੀਂ ਹੋਣੇ ਚਾਹੀਦੇ। ਇੱਥੇ ਆਪੋਜੀਸ਼ਨ ਨੂੰ ਅਤੇ ਸਰਕਾਰ ਨੂੰ ਇਕੱਠਿਆਂ ਬਹਿ ਕੇ ਸਿਰ ਜੋੜ ਕੇ ਕੰਮ ਕਰਨਾ ਚਾਹੀਦਾ। ਜੇ ਸਰਕਾਰ ਸੀਬੀਆਈ ਇਨਕੁਆਇਰੀ ਮਾਰਕ ਕਰਦੀ ਹੈ ਤਾਂ ਇਸ ਤੋਂ ਚੰਗਾ ਤਾਂ ਫਿਰ ਹੋਰ ਕੋਈ ਇਨਕੁਆਇਰੀ ਹੁੰਦੀ ਹੀ ਨਹੀਂ। ਹਾਂ, ਇੱਥੇ ਇੱਕ ਗੱਲ ਜ਼ਰੂਰ ਜੋ ਸੋਚਣ ਵਾਲੀ ਹੈ ਉਹ ਇਹ ਹੈ ਕਿ ਇਹ ਮੁੱਦਾ ਜਦੋਂ ਸਾਹਮਣੇ ਆਇਆ ਤਾਂ ਕੁਝ ਇਹੋ ਜਿਹੇ ਪੁਆਇੰਟ ਜਿਹੜੇ ਕਿ ਪੋਲੀਟੀਸਾਈਜ਼ ਨਹੀਂ ਸੀ ਹੋਏ ਪਹਿਲਾਂ, ਜਿਸ ਤਰ੍ਹਾਂ ਕਿ ਮਾਰਕਸ ਸੀਗੇ, ਮਾਰਕਸ ਆ, ਉਹਨਾਂ ਨੇ ਕਿਹਾ ਕਿ ਇੱਕ ਬੱਚੇ ਦੇ 718 ਮਾਰਕਸ ਆ ਗਏ, ਇੱਕ ਦੇ 719 ਆ ਗਏ, ਜਦੋਂ ਕਿ ਮਾਰਕਸ ਆ ਹੀ ਨਹੀਂ ਸਕਦੇ।
ਜੀ। ਜੀ।
ਇੱਕ ਕੁਐਸਚਨ 4 ਨੰਬਰ ਦਾ ਹੈ, ਜੇ ਉਹ ਗਲਤ ਹੋ ਗਿਆ ਤਾਂ ਉਹਦਾ -1 ਲਗਾ ਕੇ ਉਹਦੇ 5 ਨੰਬਰ ਚਲੇ ਗਏ। It ਮੀਨਜ਼ ਜੇ 720 ਦੇ ਵਿੱਚੋਂ ਉਹਦਾ ਇੱਕ ਕੁਐਸਚਨ ਵੀ ਗਲਤ ਹੁੰਦਾ ਹੈ ਤਾਂ ਉਸ ਦੇ 715 ਨੰਬਰ ਤਾਂ ਆ ਸਕਦੇ ਨੇ, 18 ਤੇ 19 ਕਿਸੇ ਤਰੀਕੇ ਨਾਲ ਨਹੀਂ ਆ ਸਕਦੇ।
ਬਿਲਕੁਲ।
ਇਸ ਕਰਕੇ ਕੀ ਹੋਇਆ ਕਿ ਇਹ ਗੱਲ ਸਾਹਮਣੇ ਆਈ। ਜੀ
ਜੀ ਅਵਤਾਰ ਜੀ, ਇੱਕ ਕਮੇਟੀ ਗਠਿਤ ਕਰਨ ਤੋਂ ਇਲਾਵਾ ਹੁਣ ਮਾਪੇ ਤੇ ਵਿਦਿਆਰਥੀਆਂ ਤੋਂ ਵੀ ਸੁਝਾਅ ਮੰਗੇ ਗਏ ਨੇ, ਉਹਦੇ ਬਾਰੇ ਕੀ ਕਹੋਗੇ?
ਜੀ ਹਾਂ, ਇਹ ਬੜਾ ਵਧੀਆ ਜਿਹੜਾ ਪੁਆਇੰਟ ਸੀਗਾ। ਮੈਨੂੰ ਵੀ ਜਦੋਂ ਮੈਂ NTA ਦਾ ਦੇਖ ਰਿਹਾ ਸੀਗਾ ਸਾਰਾ ਸਿਸਟਮ, ਤਾਂ ਮੈਂ ਵੀ ਸੁਝਾਅ ਭੇਜ ਚੁੱਕਿਆ ਆਪਣੇ ਵੱਲੋਂ।
ਜੀ।
ਤਾਂ ਇਹ ਬਹੁਤ ਅੱਛੀ ਗੱਲ ਹੈ ਕਿ ਜਿਹੜੇ ਇਫੈਕਟਡ ਲੋਕ ਨੇ, ਜਿਹੜੇ ਸਟੇਕ ਹੋਲਡਰਸ ਨੇ, ਬੱਚੇ ਨੇ, ਉਹਨਾਂ ਦੇ ਮਾਪੇ ਨੇ, ਉਹਨਾਂ ਤੋਂ ਹੀ ਸੁਝਾਅ ਲਏ ਜਾਣ।
ਜੀ।
ਜਿਵੇਂ ਇਹਨਾਂ ਪ੍ਰੋਬਲਮ ਨੂੰ ਹੱਲ ਕਰਨ ਦੇ ਲਈ ਪਹਿਲੀ ਗੱਲ ਤਾਂ ਇਹ ਸੀਗੀ ਕਿ ਜੋ ਸੁਝਾਅ ਬਣਦੇ ਨੇ ਅੱਜ ਕੱਲ੍ਹ, ਕਿ ਜਿਸ ਤਰ੍ਹਾਂ ਇੰਜੀਨੀਅਰਿੰਗ ਦਾ ਟੈਸਟ ਹੁੰਦਾ ਹੈ, ਤਾਂ ਕੀ ਪ੍ਰੀ ਮੈਡੀਕਲ ਦਾ ਟੈਸਟ ਵੀ ਆਨਲਾਈਨ ਨਹੀਂ ਹੋ ਸਕਦਾ?
ਬਿਲਕੁਲ।
ਮਤਲਬ ਇਸ ਦੇ ਵਿੱਚੋਂ ਪੈਨ ਅਤੇ ਪੇਪਰ ਨੂੰ ਹਟਾ ਦਿੱਤਾ ਜਾਵੇ। ਇੱਕ ਗੱਲ ਇਸ ਤੇ ਸੋਚਣੀ ਬਣਦੀ ਹੈ। ਦੂਜੀ, ਪਰੰਤੂ ਉਸ ਦੇ ਵਿੱਚ ਵੀ ਕੀ ਹੈ, ਹੈਕਿੰਗ ਹੋ ਜਾਂਦੀ ਹੈ, ਲੀਕੇਜ ਹੋ ਜਾਂਦੀ ਹੈ। ਅਗਲੀ ਗੱਲ ਹਿਊਮਨ ਇੰਟੈਗ੍ਰਿਟੀ ਦੀ ਅਸੀਂ ਗੱਲ ਕਰ ਲਈ ਹੈ। ਅੱਗੇ ਹੈ ਟੈਕਨੀਕਲ ਇਸ਼ੂਜ਼। ਟੈਕਨੀਕਲ ਇਸ਼ੂ ਕੀ ਨੇ ਕਿ ਜੇਕਰ ਇੱਕ ਬੱਚਾ ਪੇਪਰ ਦੇਣ ਬੈਠਦਾ ਆਨਲਾਈਨ ਦੇ, ਤਾਂ ਉਹਦੇ ਵਿੱਚੋਂ ਕੀ ਹੁੰਦਾ ਹੈ ਕਿ ਉਹਦਾ ਸਿਸਟਮ ਟਾਈਮ ਤੇ ਸ਼ੁਰੂ ਨਹੀਂ ਹੋਇਆ, ਤਾਂ ਇੱਕ ਨਵੀਂ ਸਮੱਸਿਆ ਸ਼ੁਰੂ ਹੋ ਗਈ ਹੈ, ਜਿਹੜੀ ਕਿ NTA ਨੇ ਐਤਕੀ ਗ੍ਰੇਸ ਮਾਰਕਸ ਦੇ ਕੇ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਸੀ।
ਜੀ।
ਪਰੰਤੂ ਇੱਥੇ ਜਿਹੜੇ ਇੰਟੈਲੀਜੈਂਟ ਬੱਚੇ ਨੇ ਅਤੇ ਪੇਰੈਂਟਸ ਨੇ, ਉਹ ਇਹ ਕਹਿੰਦੇ ਨੇ ਕਿ ਗ੍ਰੇਸ ਮਾਰਕਸ ਦੇਣ ਦਾ ਕਿਤੇ ਵੀ NTA ਦੇ ਵਿੱਚ ਕੋਈ ਪ੍ਰੋਵੀਜ਼ਨ ਹੈ ਹੀ ਨਹੀਂ ਹੈ।
ਜੀ।
ਸੋ ਇਸ ਨੂੰ ਕਿਉਂ ਲਿਆਂਦਾ ਗਿਆ, ਇਹ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ, ਜਿਹਦੇ ਉੱਤੇ ਹੁਣ ਮੇਰਾ ਖਿਆਲ ਹੈ ਕਿ ਪੂਰੇ ਦਾ ਪੂਰਾ ਜਾਣ ਇਨਵੈਸਟੀਗੇਸ਼ਨ ਹੋਏਗੀ। ਅਤੇ ਪੇਰੈਂਟਸ ਵੀ ਇਹੀ ਕਹਿੰਦੇ ਨੇ ਕਿ ਸਾਨੂੰ ਗ੍ਰੇਸ ਮਾਰਕਸ ਵਾਸਤੇ ਪਹਿਲਾਂ ਕਦੇ ਵੀ ਕਿਸੇ ਵੀ ਪਬਲੀਕੇਸ਼ਨ ਦੇ ਵਿੱਚ NTA ਨੇ ਨਹੀਂ ਦੱਸਿਆ ਕਿ ਇੱਦਾਂ ਹੋਏਗਾ। ਸੋ ਇਸ ਕਰਕੇ ਹੈ ਕਿ ਅੱਜ ਕੁਝ ਸੁਧਾਰਾਂ ਦੀ ਬਹੁਤ ਸਖਤ ਜ਼ਰੂਰਤ ਹੈ ਅਤੇ ਇਹ ਜਿਹੜੇ ਸੁਧਾਰ ਨੇ, ਮੇਰਾ ਖਿਆਲ ਹੈ ਵੀ ਹੁਣ ਜਿਸ ਤਰ੍ਹਾਂ ਦੀਆਂ ਰਿਕਮੈਂਡੇਸ਼ਨ ਜੋ ਪੇਰੈਂਟਸ ਦੇਣਗੇ, ਬੱਚੇ ਦੇਣਗੇ ਅਤੇ ਨਾਲ ਦੀ ਨਾਲ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਨੇ ਉਹ ਕੱਢਣਗੀਆਂ ਸਾਰਾ ਸਿਸਟਮ, ਮੇਰਾ ਖਿਆਲ ਹੈ ਇਸ ਵਿੱਚ ਸੁਧਾਰ ਹੋਰ ਆਉਣ ਦੀ ਪੂਰਨ ਆਸ ਹੈ।
ਜੀ। ਜੀ। ਇਸ ਵਕਤ ਸਰਕਾਰ ਆਪਦੇ ਪੱਧਰ ਤੇ ਬਹੁਤ ਉਪਰਾਲੇ ਕਰ ਰਹੀ ਹੈ, CBI ਦੀ ਜਾਂਚ ਬੈਠੀ ਹੈ ਔਰ ਕਾਫੀ ਸਾਰੀਆਂ ਗ੍ਰਿਫਤਾਰੀਆਂ ਨੇ ਉਹ ਵੀ ਜਿਹੜੀਆਂ ਹੋ ਚੁੱਕੀਆਂ ਨੇ, ਸੋ ਉਹ ਕੰਮ ਆਪਣੇ ਪੱਧਰ ਤੇ ਹੁੰਦੇ ਰਹਿਣਗੇ। ਹੁਣ ਨਵੀਆਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ, ਸੋ ਤੁਸੀਂ ਆਪਣੇ ਪੱਧਰ ਤੇ ਇਸ ਪ੍ਰੋਗਰਾਮ ਨੂੰ ਜੋ ਸੁਣ ਰਹੇ ਨੇ ਵਿਦਿਆਰਥੀ ਤੇ ਮਾਪੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਹੈ ਕਿ ਵਿਦਿਆਰਥੀ, ਅੱਜ ਸਾਡਾ ਟਾਰਗੇਟ ਜਿਹੜਾ ਹੈਗਾ ਉਹ ਵਿਦਿਆਰਥੀ ਨੇ। ਅਸੀਂ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਇਵੈਲੂਏਟ ਕਰਨਾ ਚਾਹੁੰਦੇ ਹਾਂ। ਸੋ ਇੱਥੇ ਮੈਂ ਸਾਰੇ ਵਿਦਿਆਰਥੀ ਨੂੰ ਕਹਾਂਗਾ ਕਿ ਜੇਕਰ ਤੁਸੀਂ ਵੈਲ ਪ੍ਰੀਪੇਅਰਡ ਹੋ ਤਾਂ ਤੁਹਾਡਾ ਟੈਸਟ ਚਾਹੇ 2 ਵਾਰੀ ਲੈ ਲਿਆ ਜਾਵੇ, ਚਾਹੇ 3 ਵਾਰੀ ਲੈ ਲਿਆ ਜਾਵੇ, ਤੁਸੀਂ ਇੱਕ ਵਾਰੀ ਤਿਆਰੀ ਕਰ ਲਈ ਹੈ ਨਾ, ਕਿਰਪਾ ਕਰਕੇ ਕੌਨਫੀਡੈਂਟ ਰਹੋ। ਤੋ ਤੁਸੀਂ ਹਮੇਸ਼ਾ ਜੋ ਸਿੱਖਿਆ ਹੈ ਸੱਚਮੁੱਚ ਉਹ ਹੀ ਅੱਗੇ ਤੁਸੀਂ ਪੇਪਰ ਦੇ ਵਿੱਚ ਲਿਖੋਗੇ, ਉਤਾਰੋਗੇ।
ਜੀ ਬਿਲਕੁਲ।
ਦੂਜੀ ਗੱਲ ਪੇਰੈਂਟਸ ਦੀ, ਕਿ ਪੇਰੈਂਟਸ ਕਦੇ ਵੀ ਇਹ ਗੱਲ ਦਾ ਦਬਾਅ ਬੱਚਿਆਂ ਤੇ ਨਾ ਪਾਉਣ ਕਿ ਅੱਛਾ ਪਹਿਲਾਂ ਤੇਰੇ ਜੇ 720 ਚੋਂ 700 ਨੰਬਰ ਆਏ ਸੀ, ਐਤਕੀ ਦੇਖੀ ਘੱਟ ਨਾ ਜਾਣ। ਨਹੀਂ, ਐਗਜ਼ਾਮ ਹੁੰਦਾ ਹੈ, ਐਗਜ਼ਾਮ ਵਿੱਚ ਵੈਰਾਈਟੀ ਆਫ ਕੁਐਸਚਨ ਹੁੰਦੇ ਨੇ ਅਤੇ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਬੱਚਿਆਂ ਉੱਤੇ ਵੀ ਪ੍ਰੈਸ਼ਰ ਬਿਲਡ ਅਪ ਨਹੀਂ ਕਰਨਾ।
ਜੀ
ਐਗਜ਼ਾਮਸ ਹੁੰਦੇ ਰਹਿਣਗੇ, ਬੱਚਿਆਂ ਦਾ ਕੰਮ ਹੈ ਤਿਆਰੀ ਕਰਕੇ ਜਾਣਾ ਅਤੇ ਉੱਥੇ ਜਾ ਕੇ ਆਪਣੇ ਗਿਆਨ ਨੂੰ ਉਸੇ ਤਰੀਕੇ ਨਾਲ ਯੂਜ਼ ਕਰਨਾ ਜਿਸੇ ਤਰੀਕੇ ਨਾਲ ਉਹਨਾਂ ਦੇ ਟੀਚਰਸ ਨੇ ਉਹਨੂੰ ਸਿਖਾਇਆ ਹੈ।
ਜੀ
ਸੋ ਪ੍ਰੀਖਿਆ ਤਾਂ ਹਰ ਰੋਜ਼, ਹਰ ਮਿੰਟ, ਹਰ ਇੱਕ ਦੀ ਹੁੰਦੀ ਹੀ ਰਹਿੰਦੀ ਹੈ। ਤੋ ਅਸੀਂ ਇਹ ਕਵਾਂਗੇ ਕਿ ਇਹਨਾਂ ਪ੍ਰੀਖਿਆਵਾਂ ਤੋਂ ਕੋਈ ਡਰਨ ਦੀ ਵੀ ਲੋੜ ਨਹੀਂ, ਪ੍ਰੈਸ਼ਰ ਚੱਲਣ ਦੀ ਲੋੜ ਨਹੀਂ, ਮੰਨਣ ਦੀ ਲੋੜ ਨਹੀਂ। ਸਾਰੇ ਵਿਦਿਆਰਥੀ ਮਿਹਨਤ ਕਰਦੇ ਰਹੋ, ਇਹੋ ਜਿਹੀਆਂ ਪ੍ਰੀਖਿਆ ਵਿੱਚ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ, ਪਰੰਤੂ ਹਾਂ ਮਿਲੇਗੀ ਉਸ ਨੂੰ ਜਿਸਨੇ ਇਮਾਨਦਾਰੀ ਨਾਲ ਆਪਣੀ ਮਿਹਨਤ ਕਰਕੇ ਆਪ ਸਭ ਕੁਝ ਸਿੱਖਿਆ ਹੈ।
ਬਿਲਕੁਲ। ਜੀ ਅਵਤਾਰ ਜੀ, ਅਸੀਂ ਵੀ ਇਹੀ ਕਵਾਂਗੇ ਕਿ ਜਿਨ੍ਹਾਂ ਦੇ ਹੌਸਲੇ ਬਿਲਕੁਲ ਬੁਲੰਦ ਨੇ ਤਾਂ ਉਹ ਵਿਦਿਆਰਥੀ ਕਦੇ ਵੀ ਕਿਸੇ ਵੀ ਪ੍ਰੀਖਿਆ ਤੋਂ ਨਹੀਂ ਡਰਨਗੇ। ਸੋ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਇਸ ਗੱਲਬਾਤ ਨੂੰ ਹੋਰ ਅੱਗੇ ਲੈ ਕੇ ਜਾਈਏ। ਅੱਜ ਤੁਹਾਡੀ ਇਸ ਬਹੁਮੁੱਲੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਸਰੋਤਿਆਂ ਦਾ ਵੀ ਤੇ akashvani ਦਾ ਵੀ ਬਹੁਤ ਸ਼ੁਕਰੀਆ।
ਜੀ ਸਰੋਤਿਓ, ਇਹ ਸਨ ਸੇਵਾ ਮੁਕਤ ਪ੍ਰਿੰਸੀਪਲ ਅਤੇ ਸਿੱਖਿਆਵਿਦ ਸ਼੍ਰੀ ਅਵਤਾਰ ਸਿੰਘ ਢੀਂਡਸਾ ਜੀ, ਜੋ ਸਾਨੂੰ ਪ੍ਰੀਖਿਆਵਾਂ ਦੇ ਵਿੱਚ ਪਾਰਦਰਸ਼ਤਾ ਅਤੇ ਕੇਂਦਰ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਬਾਰੇ ਜਾਣਕਾਰੀ ਦੇ ਰਹੇ ਸਨ। ਸੋ ਤੁਸੀਂ ਸਭ ਨੇ ਰੱਖਣਾ ਹੈ ਆਪਣਾ ਖਿਆਲ, ਕਿਉਂਕਿ ਤੁਸੀਂ ਹੋ ਖਾਸਮ ਖਾਸ akashvani jalandhar ਦੇ ਲਈ। ਤੇ ਇਸ ਦੇ ਨਾਲ ਹੀ ਮੈਨੂੰ ਚੰਚਲ ਨੂੰ ਦਿਓ ਪ੍ਰੋਗਰਾਮ ਸਮਾਪਤ ਕਰਨ ਦੀ ਆਗਿਆ। ਨਮਸਕਾਰ।